ਇਹ ਪਰਚੀ ਕੋਈ ਸਧਾਰਨ ਪਰਚੀ ਨਹੀਂ, ਇਹ ਤੁਹਾਡਾ ਭਵਿੱਖ ਹੈ। ਕੀ ਤੁਸੀਂ ਵੀ ਚਾਹੁੰਦੇ ਹੋ ਕਿ ਇਹ ਚਿੱਟ ਤੁਹਾਡੇ ਹੱਥਾਂ ਦੇ ਵਿੱਚ ਹੋਵੇ? ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਤਾਂ ਪੂਰੀ ਵਾਚ ਕਰਕੇ ਜ਼ਰੂਰ ਜਾਇਓ ਜੀ। ਮਾਈ PST PMT 2025 clear. ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੇਰਾ ਨਾਮ yugta ਹੈ ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2025 ਦਾ ਫਿਜ਼ੀਕਲ ਹੋ ਚੁੱਕਿਆ ਹੈ। ਆਪਾਂ ਗੱਲ ਕਰ ਰਹੇ ਹਾਂ ਪੰਜਾਬ ਪੁਲਿਸ ਕਾਂਸਟੇਬਲ ਦੇ ਫਿਜ਼ੀਕਲ ਦੀ। 2025 ਦੇ ਵਿੱਚ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ, ਜਿਵੇਂ ਕਿ ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ, ਕਿਉਂਕਿ 2025 ਦੇ ਵਿੱਚ ਮੈਂ ਵੀ ਆਪਦਾ ਫਿਜ਼ੀਕਲ ਦਿੱਤਾ ਸੀ ਜਲੰਧਰ 'ਚ। ਤੇ ਅੱਜ ਆਪਾਂ ਗੱਲ ਕਰਨ ਵਾਲੇ ਹਾਂ 2025 ਦੇ ਫਿਜ਼ੀਕਲ ਦੇ ਰਿਵਿਊ ਦੀ ਕਿ ਬੱਚਿਆਂ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। 25 ਦੇ ਵਿੱਚ ਜਿਹੜੇ ਫਿਜ਼ੀਕਲ ਹੋਏ ਸੀ, ਉਹਨਾਂ ਨੂੰ ਸਰਕਾਰ ਵੱਲੋਂ ਪੋਸਟਪੋਨ ਕਰਨਾ ਪਿਆ ਸੀ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਦੇ ਹਾਲਾਤ ਹੋ ਚੁੱਕੇ, ਪੰਜਾਬ ਦੇ ਵਿੱਚ ਬਾੜ੍ਹ ਆ ਚੁੱਕੀ ਸੀ ਥਾਂ ਥਾਂ ਤੇ। ਜਿਹੜੇ ਬੱਚੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ ਜਾਂਦੇ ਸੀ, ਉਹਨਾਂ ਦੇ ਗਰਾਊਂਡ ਦੇ ਵਿੱਚ ਪਾਣੀ ਖੜ੍ਹਾ ਹੋ ਚੁੱਕਿਆ ਸੀ। ਤਾਂ ਕਰਕੇ ਸਰਕਾਰ ਨੇ ਇੱਕ ਮਹੀਨਾ ਹੋਰ ਅੱਗੇ ਫਿਜ਼ੀਕਲ ਨੂੰ ਪੋਸਟਪੋਨ ਕਰ ਦਿੱਤਾ ਸੀ। ਪਰ ਜਵਾਕਾਂ ਤੋਂ ਤਿਆਰੀ ਨਹੀਂ ਹੋਈ ਸੀ, ਬੱਚਿਆਂ ਤੋਂ ਗਰਾਊਂਡ ਨਹੀਂ ਜਾਇਆ ਜਾਂਦਾ ਸੀ, ਕਿਉਂਕਿ ਗਰਾਊਂਡ ਪਾਣੀ ਨਾਲ ਭਰੇ ਹੋਏ ਸੀ। ਅਬੋਹਰ ਦੇ ਨੇੜੇ ਰਹਿਣ ਵਾਲੀ ਹਾਂ ਤੇ ਇੱਧਰ ਸਾਡੇ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਸੀਗਾ ਤੇ ਇਸ ਕਰਕੇ ਅਬੋਹਰ ਵਾਲੇ ਬੱਚਿਆਂ ਨੇ ਬਹੁਤ ਜ਼ਿਆਦਾ ਸਰਵਾਈਵ ਕੀਤਾ ਹੈ। ਉਹਨਾਂ ਨੂੰ ਤਾਂ ਗਰਾਊਂਡ ਵੀ ਨਹੀਂ ਜਾਇਆ ਜਾਂਦਾ ਸੀ। ਦੇ ਨੇੜੇ ਜਿਹੜੇ ਬੱਚੇ ਰਹਿੰਦੇ ਆ, ਉਹਨਾਂ ਨੂੰ ਵੀ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਮਤਲਬ ਐਟਲੀਸਟ ਆਪਾਂ ਸਾਰੇ ਗੱਲ ਕਰ ਲਈਏ ਕਿ ਪੰਜਾਬ ਦੇ ਸਾਰੇ ਬੱਚਿਆਂ ਨੂੰ ਹੀ ਬਹੁਤ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਪਰ ਇੰਨੇ ਸਾਰੀ ਮੁਸ਼ਕਿਲਾਂ ਦੇ ਬਾਵਜੂਦ ਵੀ ਮੈਂ ਆਪਦਾ ਫਿਜ਼ੀਕਲ ਕਲੀਅਰ ਕੀਤਾ ਹੈ। ਨਾ ਹੀ ਕੋਈ ਅਕੈਡਮੀ ਜੁਆਇਨ ਕੀਤੀ, ਸਿਰਫ ਘਰ ਬਹਿ ਕੇ ਹੀ ਤਿਆਰੀ ਕੀਤੀ ਸੀਗੀ ਫਿਜ਼ੀਕਲ ਦੀ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ ਵੀ ਘਰੇ ਬਹਿ ਕੇ ਕਿਵੇਂ ਆਪਦੇ ਫਿਜ਼ੀਕਲ ਦੀ ਤਿਆਰੀ ਕਰ ਸਕਦੇ ਹੋ ਤੇ ਫਸਟ ਅਟੈਂਪਟ ਦੇ ਵਿੱਚ ਆਪਦਾ ਫਿਜ਼ੀਕਲ ਕਲੀਅਰ ਕਰ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਛੋਟੀਆਂ-ਛੋਟੀਆਂ ਮਿਸਟੇਕਸ ਦੀ ਗੱਲ ਕਰਾਂਗੇ ਜੋ ਮੈਂ ਖੁਦ ਵੀ ਕੀਤੀਆਂ ਤੇ ਮੈਂ ਉਹਨਾਂ ਤੋਂ ਬਹੁਤ ਕੁਝ ਜ਼ਿਆਦਾ ਸਿੱਖਿਆ ਹੈ, ਤੇ ਉਹੀ ਗੱਲਾਂ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੀ ਤਾਂ ਕਿ ਤੁਸੀਂ ਉਹ ਸਾਰੀਆਂ ਮਿਸਟੇਕਸ ਨਾ ਕਰੋ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਗਰਲਸ ਦੇ ਫਿਜ਼ੀਕਲ ਦੇ ਵਿੱਚ ਸਭ ਤੋਂ ਪਹਿਲਾਂ 800 ਮੀਟਰ ਦੀ ਰਨਿੰਗ ਹੁੰਦੀ ਹੈ, 4:30 ਮਿੰਟਸ ਦੇ ਵਿੱਚ ਕੰਪਲੀਟ ਕਰਨੀ ਹੁੰਦੀ ਹੈ। ਲੌਂਗ ਜੰਪ ਹੁੰਦਾ ਹੈ 9 ਫੁੱਟ 10 ਇੰਚ ਦਾ ਤੇ ਹਾਈ ਜੰਪ ਹੁੰਦਾ ਆ 3 ਫੁੱਟ 1.5 ਇੰਚ ਦਾ। ਤੇ ਹਾਈਟ ਮੰਗੀ ਹੋਈ ਹੈ ਉਹਨਾਂ ਨੇ 5 ਫੁੱਟ 2 ਇੰਚ ਤੁਹਾਡੀ ਹਾਈਟ। ਗਰਲਸ ਸਭ ਤੋਂ ਪਹਿਲਾਂ ਇਹ ਸੋਚਦੀਆਂ ਹੈ ਕਿ ਉਹਨਾਂ ਦਾ ਫਿਜ਼ੀਕਲ ਵੀ ਬੋਇਜ਼ ਦੇ ਵਾਂਗ ਬਹੁਤ ਟਫ ਹੋਏਗਾ, ਪਰ ਗਰਲਸ ਨੂੰ ਘਬਰਾਉਣਾ ਨਹੀਂ ਚਾਹੀਦਾ ਕਿ ਉਹਨਾਂ ਦਾ ਫਿਜ਼ੀਕਲ ਮਤਲਬ ਬਹੁਤ ਹੀ ਜ਼ਿਆਦਾ ਸੌਖਾ ਹੈ, ਈਜ਼ੀਲੀ ਹੀ ਕੰਪਲੀਟ ਹੋ ਜਾਂਦਾ ਹੈ। ਜੇ ਤੁਸੀਂ ਥੋੜ੍ਹੀ ਜਿਹੀ ਸਟ੍ਰੈਟਜੀ ਲਾਓਗੇ, ਥੋੜ੍ਹਾ ਜਿਹਾ ਆਪਦਾ ਸਟੈਮਿਨਾ ਬਿਲਡ ਕਰੋਗੇ, ਤਾਂ ਬਹੁਤ ਸੌਖੇ ਤਰੀਕੇ ਨਾਲ ਤੁਹਾਡਾ ਫਿਜ਼ੀਕਲ ਕਲੀਅਰ ਹੋ ਸਕਦਾ ਹੈ। ਤੇ ਅੱਜ ਦੀ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ ਕਿ ਤੁਸੀਂ ਉਹ ਸਟ੍ਰੈਟਜੀ ਕਿਹੜੀ ਹੈ ਜਿਹਦੇ ਨਾਲ ਤੁਸੀਂ ਆਪਦਾ ਫਿਜ਼ੀਕਲ ਕਲੀਅਰ ਕਰ ਸਕਦੇ ਹੋ। ਸਾਰਿਆਂ ਨੂੰ 7 ਦਿਨਾਂ ਦਾ ਰੂਟੀਨ ਦੇਣ ਜਾ ਰਹੀ ਹਾਂ, ਜਿਹੜਾ ਕਿ ਤੁਸੀਂ ਫੋਲੋ ਕਰਨਾ ਹੈ। ਜਿਵੇਂ ਕਿ ਪਹਿਲੇ ਦਿਨ, ਤੀਸਰੇ ਦਿਨ ਤੇ ਪੰਜਵੇਂ ਦਿਨ। ਇਸ ਦਿਨ ਤੁਸੀਂ ਆਪਦਾ ਸਟੈਮਿਨਾ ਬਿਲਡ ਕਰਨ ਤੇ ਸੋਚਣਾ ਹੈ। ਜਿਵੇਂ ਕਿ ਤੁਹਾਡੀ 800 ਮੀਟਰ ਰੇਸ ਹੈ ਤਾਂ ਤੁਸੀਂ 1600 ਮੀਟਰ ਦੌੜਨਾ ਹੈ, ਰੁਕਣਾ ਨਹੀਂ ਹੈ ਵਿੱਚ ਤੇ ਬਸ ਦੌੜੇ ਜਾਣਾ ਹੈ, ਜੋਗਿੰਗ ਕਰਨੀ ਹੈ। ਭਾਵੇਂ ਤੁਹਾਨੂੰ ਸਾਹ ਵੀ ਚੜ੍ਹਦਾ ਹੈ, ਕੋਈ ਗੱਲ ਨਹੀਂ, ਪਰ ਰੁਕਣਾ ਨਹੀਂ ਹੈ। ਤੁਸੀਂ ਆਪਦਾ ਇੱਕ ਟਾਈਮ ਬਾਊਂਡੇਸ਼ਨ ਵੀ ਨਹੀਂ ਰੱਖਣੀ ਕਿ ਮੈਨੂੰ 4.5 ਮਿੰਟ ਦੇ ਵਿੱਚ ਹੀ ਕੰਪਲੀਟ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਆਪਦਾ 10 ਮਿੰਟ ਤੱਕ ਦੌੜੋ, ਜਿੰਨਾ ਤੁਹਾਡੇ ਤੋਂ ਦੌੜਿਆ ਜਾਂਦਾ ਬਸ ਓਨਾ ਦੌੜੋ। ਫਿਰ ਦੂਸਰੇ ਦਿਨ ਤੇ ਚੌਥੇ ਦਿਨ ਤੁਸੀਂ ਸਪੀਡ ਤੇ ਫੋਕਸ ਕਰਨਾ ਹੈ।
ਜਿਵੇਂ ਪਹਿਲਾਂ ਤੁਸੀਂ ਜੋਗਿੰਗ ਕਰਦੇ ਸੀ, ਹੁਣ ਤੁਸੀਂ ਜੋਗਿੰਗ ਨਹੀਂ ਕਰਨੀ, ਆਪਦੀ ਸਪੀਡ ਵਧਾਉਣੀ ਹੈ। ਤੁਹਾਨੂੰ ਸਾਹ ਚੜ੍ਹਦਾ, ਕੋਈ ਨਹੀਂ, ਚੜ੍ਹਨ ਦਿਓ, ਆਪਦਾ ਸਾਹ ਪਕਾਓ। ਲਾਈਟ ਯੋਗਾ ਕਰਨੀ ਹੈ ਤੇ ਸਟ੍ਰੈਚਿੰਗ ਕਰਨੀ ਹੈ, ਕਿਉਂਕਿ ਜਿੰਨਾ ਚਿਰ ਤੁਸੀਂ ਸਟ੍ਰੈਚਿੰਗ ਨਹੀਂ ਕਰੋਗੇ, ਫਿਰ ਤੁਹਾਡੇ ਮਸਲਸ ਦਰਦ ਹੋਣ ਲੱਗ ਜਾਣਗੇ। ਫਿਰ ਤੁਸੀਂ ਐਂ ਸੋਚੋਗੇ ਕਿ ਬਈ ਮੇਰੇ ਤੋਂ ਤਾਂ ਨਹੀਂ ਹੋ ਰਿਹਾ। ਇਸ ਲਈ ਸਟ੍ਰੈਚਿੰਗ ਕਰਨਾ, ਐਕਸਰਸਾਈਜ਼ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੇ ਸੱਤਵੇਂ ਦਿਨ ਤੁਸੀਂ ਰੈਸਟ ਕਰਨਾ ਹੈ। ਜੇ ਤੁਸੀਂ ਇਹ 7 ਡੇ ਦਾ ਸ਼ਡਿਊਲ ਤੁਸੀਂ 30 ਤੋਂ 35 ਦਿਨ ਤੱਕ ਫੋਲੋ ਕਰਦੇ ਹੋ, ਤਾਂ ਤੁਹਾਡਾ ਫਿਜ਼ੀਕਲ ਕਲੀਅਰ ਹੋਣਾ ਗਰੰਟੀ ਹੈ। ਟੈਕਨੀਕ ਦੀ ਗੱਲ ਕਰੀਏ ਤਾਂ ਲੌਂਗ ਜੰਪ ਦੇ ਵਿੱਚ ਤਾਕਤ ਨਹੀਂ, ਟੈਕਨੀਕ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਕਿ ਤੁਸੀਂ ਟੇਕ ਆਫ ਕਰਨ ਲੱਗੇ ਹੋ ਤਾਂ ਇੱਕ ਦੋ ਸਟੈਪਸ ਤੋਂ ਪਹਿਲਾਂ ਤੁਸੀਂ ਆਪਦੀ ਸਪੀਡ ਨੂੰ ਬਿਲਡ ਕਰਨਾ ਹੈ। ਦੂਸਰਾ, ਲੈਂਡਿੰਗ ਦੇ ਵਿੱਚ ਹੀਲਸ ਤੁਹਾਡੀ ਟੱਚ ਨਹੀਂ ਹੋਣੀ ਚਾਹੀਦੀ ਤੇ ਡੇਲੀ ਪ੍ਰੈਕਟਿਸ ਕਰਨੀ ਹੈ ਲੌਂਗ ਜੰਪ ਦੀ ਤੇ ਹਾਈ ਜੰਪ ਦੀ। ਤੇ ਲੌਂਗ ਜੰਪ ਤੇ ਹਾਈ ਜੰਪ ਤਾਂ ਬਹੁਤ ਸੌਖਾ ਹੀ ਹੋ ਜਾਂਦਾ ਕੁੜੀਆਂ ਦਾ, ਬਸ ਥੋੜ੍ਹਾ ਜਿਹਾ ਉਹਨਾਂ ਨੂੰ ਰਨਿੰਗ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਜਿਹੜੀ ਕਿ ਤੁਸੀਂ ਮੇਰਾ ਰੂਲ ਫੋਲੋ ਕਰੋਗੇ 7 ਡੇ ਵਾਲਾ, ਇੱਕ ਮਹੀਨਾ 2 ਮਹੀਨੇ ਲਗਾਓਗੇ ਇਸ ਚੀਜ਼ ਨੂੰ, ਤਾਂ ਤੁਹਾਡੀ ਫਿਜ਼ੀਕਲ ਜ਼ਰੂਰ ਕਲੀਅਰ ਹੋ ਜਾਏਗਾ। ਕਾਮਨ ਮਿਸਟੇਕਸ ਜਿਹੜੀਆਂ ਕਿ ਬਹੁਤ ਸਾਰੀਆਂ ਕੁੜੀਆਂ ਕਰਦੀਆਂ ਨੇ, ਉਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਮਤਲਬ ਕੁੜੀਆਂ ਨੂੰ ਐਂ ਲੱਗਦਾ ਕਿ ਉਹ ਤਾਂ ਘਰੇ ਰਹਿੰਦੀਆਂ, ਉਹਨਾਂ ਤੋਂ ਫਿਜ਼ੀਕਲ ਕਲੀਅਰ ਨਹੀਂ ਹੋਣਾ। ਪਰ ਤੁਸੀਂ ਆਪਦੇ ਵੱਲੋਂ ਪੂਰੀ ਮਿਹਨਤ ਕਰੋ, ਗਰਾਊਂਡ ਜਾਓ, ਉੱਥੇ ਜਾ ਕੇ ਰਨਿੰਗ ਕਰੋ, ਆਪਦੀ ਐਕਸਰਸਾਈਜ਼ ਕਰੋ, ਸਟੈਮਿਨਾ ਬਿਲਡ ਕਰੋ, ਤੁਹਾਡੇ ਤੋਂ ਪੱਕਾ ਹੋ ਜਾਏਗਾ। ਤੁਸੀਂ ਪਹਿਲਾਂ ਹੀ ਆਪਦੇ ਆਪ ਨੂੰ ਨਿਰਾਸ਼ ਨਾ ਕਰੋ ਕਿ ਨਹੀਂ, ਮੈਂ ਤਾਂ ਘਰੇ ਤਾਂ ਰਹਿੰਦੀ ਸੀ, ਮੇਰੇ ਤੋਂ ਤਾਂ ਫਿਜ਼ੀਕਲ ਕਲੀਅਰ ਨਹੀਂ ਹੋਣਾ। ਦੂਸਰਾ ਇਹ ਹੈ ਕਿ ਰੋਂਗ ਸ਼ੂਜ਼ ਪਾਉਣਾ। ਸ਼ੂਜ਼ ਬਹੁਤ ਹੀ ਜ਼ਿਆਦਾ ਮੇਨ ਹੁੰਦੇ ਆ, ਕਿਉਂਕਿ ਸਾਰਾ ਕੰਮ ਹੀ ਆਪਾਂ ਸ਼ੂਜ਼ ਦੇ ਨਾਲ ਹੀ ਹੈ ਤੇ ਸ਼ੂਜ਼ ਬਹੁਤ ਵਧੀਆ ਹੋਣੇ ਚਾਹੀਦੇ ਆ ਤੁਹਾਡੇ। ਮਤਲਬ ਬਾਹਲੇ ਮਹਿੰਗੇ ਵੀ ਸ਼ੂਜ਼ ਨਾ ਲਓ, ਪਰ ਸ਼ੂਜ਼ ਵਧੀਆ ਹੋਣੇ ਚਾਹੀਦੇ ਆ ਤਾਂ ਕਿ ਤੁਹਾਡੇ ਜਿਹੜੀ ਕਾਫ ਮਸਲਸ ਹੈ ਉਹ ਭਰਨ ਨਾ ਛੇਤੀ ਤੇ ਤੁਹਾਡੀ ਲੱਤਾਂ ਦਰਦ ਨਾ ਕਰਨ। ਡੇਲੀ ਓਵਰ ਪ੍ਰੈਕਟਿਸ ਵੀ ਇੱਕ ਬਹੁਤ ਜ਼ਿਆਦਾ ਗਲਤੀ ਕਰਦੇ ਨੇ ਬਹੁਤ ਸਾਰੇ ਬੱਚੇ ਕਿ ਜ਼ਿਆਦਾ ਪ੍ਰੈਕਟਿਸ ਕਰਨ ਨਾਲ ਕੀ ਪਤਾ ਤੁਹਾਡਾ ਫਿਜ਼ੀਕਲ ਕਲੀਅਰ ਹੋ ਜਾਏ, ਪਰ ਐ ਨਹੀਂ ਹੁੰਦਾ। ਆਪਦਾ ਇੱਕ ਟਾਈਮ ਬਾਊਂਡੇਸ਼ਨ ਸੈੱਟ ਕਰੋ ਕਿ ਮੈਂ 15 ਮਿੰਟ ਐਕਸਰਸਾਈਜ਼ ਕਰਨੀ ਹੈ, 15 ਮਿੰਟ ਪ੍ਰੈਕਟਿਸ ਕਰਨੀ ਹੈ। ਇਸ ਤਰ੍ਹਾਂ ਤੁਸੀਂ ਜ਼ਿਆਦਾ ਪ੍ਰੈਕਟਿਸ ਨਾ ਕਰੋ, ਜਿੰਨੀ ਕੁ ਤੁਸੀਂ ਹਰ ਰੋਜ਼ ਕਰਦੇ, ਜਿੰਨੀ ਕੁ ਤੁਹਾਡੇ ਤੋਂ ਹੋ ਸਕਦੀ ਹੈ, ਬਸ ਓਨੀ ਕੁ ਪ੍ਰੈਕਟਿਸ। ਘਰੇ ਰਹਿ ਕੇ ਤਿਆਰੀ ਕੀਤੀ ਸੀ ਤੇ ਮੈਂ ਦੱਸ ਦਿੰਦੀ ਹਾਂ ਕਿ ਮੈਂ ਤਿਆਰੀ ਕਿਵੇਂ ਕੀਤੀ। ਤੇ ਸਾਡੇ ਨੇੜੇ ਤੇੜੇ ਕੋਈ ਵੀ ਗਰਾਊਂਡ ਨਹੀਂ ਸੀ, ਤਾਂ ਸਭ ਤੋਂ ਪਹਿਲਾਂ ਮੈਂ ਘਰੇ ਰਹਿ ਕੇ ਹੀ ਪ੍ਰੈਕਟਿਸ ਵਗੈਰਾ ਕਰਦੀ ਸੀ, ਐਕਸਰਸਾਈਜ਼ ਵਗੈਰਾ ਕਰਦੀ ਸੀ, ਘਰੇ ਹੀ ਕਰਦੀ ਸੀ, ਸਪ੍ਰਿੰਟਸ ਲਾਉਂਦੀ ਸੀ। ਮਤਲਬ ਸਾਡੇ ਥੋੜ੍ਹੀ ਬਹੁਤ ਜਗ੍ਹਾ ਨਾ, ਥੋੜ੍ਹਾ ਜਿਹਾ ਖੁੱਲ੍ਹਾ ਘਰ ਹੈ, ਤਾਂ ਕਰਕੇ ਮੈਂ ਉੱਥੇ ਸਪ੍ਰਿੰਟ ਲਾ ਲੈਂਦੀ ਸੀ, ਐਕਸਰਸਾਈਜ਼ ਕਰਦੀ ਸੀ ਤੇ 20 ਤੋਂ 30 ਮੀਟਰ ਫਰੋਗ ਜੰਪ ਲਗਾਉਣਾ, ਮਤਲਬ YouTube ਤੋਂ ਸਰਚ ਕਰ ਕਰਕੇ ਜਿਹੜੀ ਜਿਹੜੀ ਐਕਸਰਸਾਈਜ਼ ਮੇਨ ਹੁੰਦੀ ਸੀ, ਉਹ ਸਾਰੀ ਮੈਂ ਕਰਦੀ ਸੀ ਘਰੇ ਹੀ। ਫਿਰ ਜਦੋਂ ਮੈਨੂੰ ਪਤਾ ਲੱਗ ਗਿਆ ਕਿ ਮੇਰੇ ਫਿਜ਼ੀਕਲ ਹੋਣ ਦੇ ਵਿੱਚ ਇੱਕ ਮਹੀਨਾ ਰਹਿ ਚੁੱਕਿਆ, ਤਾਂ ਫਿਰ ਮੈਂ ਰੋਡ 'ਤੇ ਰਨਿੰਗ ਕੀਤੀ। ਉੱਥੇ ਮੈਂ ਟਾਈਮਰ ਲਗਾ ਲਗਾ ਕੇ ਰਨਿੰਗ ਕਰਦੀ ਸੀ ਕਿ ਮੇਰਾ 4.5 ਮਿੰਟ ਦੇ ਵਿੱਚ ਕੰਪਲੀਟ ਹੋ ਰਿਹਾ ਹੈ ਜਾਂ ਨਹੀਂ। ਪਰ ਹਰ ਰੋਜ਼ ਟਾਈਮਰ ਨਹੀਂ ਲਗਾਉਂਦੀ ਸੀ ਤੇ ਇੱਕ ਦਿਨ ਟਾਈਮਰ ਲਗਾ ਲਿਆ, ਫਿਰ 6 ਦਿਨ ਆਪਦਾ ਲੌਂਗ ਰਨ ਕਰਦੀ ਸੀ। ਲੌਂਗ ਰਨਿੰਗ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਇਹਦੇ ਨਾਲ ਤੁਹਾਡਾ ਇੱਕ ਤਾਂ ਸਾਹ ਪੱਕਣਾ ਸ਼ੁਰੂ ਹੋ ਜਾਂਦਾ ਹੈ, ਤੁਹਾਨੂੰ ਪਤਾ ਵੀ ਲੱਗ ਜਾਂਦਾ ਕਿ ਤੁਸੀਂ ਬਰੀਥ ਕਿਵੇਂ ਲੈਣੀ ਹੈ। ਜਿਵੇਂ ਕਿ ਮੈਂ ਸੋਚਦੀ ਸੀ, ਜਿਵੇਂ ਮੈਂ ਦੋ ਸਟੈਪ ਅੱਗੇ ਲਏ ਹੈ ਤਾਂ ਦੋ ਸਟੈਪ ਦੇ ਵਿੱਚ ਮੈਂ ਬਰੀਥ ਅੰਦਰ ਲੈਣੀ ਹੈ ਤੇ ਦੋ ਸਟੈਪ ਹੋਰ ਅੱਗੇ ਲਈ ਤਾਂ ਬਰੀਥ ਬਾਹਰ ਲੈਣੀ ਹੈ। ਇਸ ਕਰਕੇ ਕਿ ਕੁਛ ਮੈਂ ਆਪਦੀਆਂ ਟੈਕਨੀਕਸ ਫੋਲੋ ਕੀਤੀਆਂ, ਕੁਛ ਮੇਰੇ ਘਰਦਿਆਂ ਨੇ ਮੈਨੂੰ ਆਪਦੀਆਂ ਟੈਕਨੀਕਸ ਦੱਸੀਆਂ, ਕੁਛ YouTube ਤੋਂ ਫੋਲੋ ਕੀਤੀਆਂ। ਘਰ ਦੇ ਵਿੱਚ ਰਹਿ ਕੇ ਹੀ ਆਪਦਾ ਫਿਜ਼ੀਕਲ ਕਲੀਅਰ ਕਰ ਲਿਆ ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਵੀ ਮੇਰੇ ਇਸ ਵੀਡੀਓ ਨੂੰ ਫੋਲੋ ਕਰੋ ਤੇ ਜੋ ਜੋ ਮੈਂ ਤੁਹਾਨੂੰ ਦੱਸਿਆ, ਉਸ ਚੀਜ਼ ਨੂੰ ਫੋਲੋ ਕਰਕੇ ਤੁਸੀਂ ਆਪਦਾ ਫਿਜ਼ੀਕਲ ਕਲੀਅਰ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।